ਪੰਜਾਬ ਸਮੇਤ ਉੱਤਰੀ ਭਾਰਤ ਵਿੱਚ ਜਿੱਥੇ ਲਗਾਤਾਰ ਹੋ ਰਹੀ ਬਾਰਿਸ਼ ਨੇ ਆਮ ਜਨਜੀਵਨ ਜਿਹੜਾ ਪ੍ਰਭਾਵਿਤ ਕੀਤਾ ਹੋਇਆ ਆ, ਉੱਥੇ ਜਿਹੜਾ ਇਸ ਮੀਂਹ ਦਾ ਸਭ ਤੋਂ ਵੱਧ ਇਫੈਕਟ ਔਰ ਸਭ ਤੋਂ ਵੱਧ ਅਸਰ ਜਿਹੜਾ ਹੈ ਉਹ ਅਹ, ਪੰਜਾਬ ਦੇ ਗਰੀਬ ਲੋਕ ਔਰ ਮਿਡਲ ਕਲਾਸ ਲੋਕਾਂ ਤੇ ਪੈ ਰਿਹਾ। ਔਰ ਇਸ ਬਾਰਿਸ਼ ਕਰਕੇ ਜਿੱਥੇ ਆਏ ਦਿਨ ਨਿੱਤ ਨਵੇਂ ਤੋਂ ਨਵੇਂ ਹਾਦਸੇ ਹੋ ਰਹੇ ਆ, ਉੱਥੇ ਅੱਜ ਪਿੰਡ ਬ੍ਰਹਮਪੁਰੀ, ਤਹਿਸੀਲ ਫ਼ਿਲੌਰ, ਜ਼ਿਲ੍ਹਾ ਜਲੰਧਰ ਵਿਖੇ ਵੀ ਇੱਕ ਘਰ ਦੀ ਜਿਹੜੀ ਆ ਉਹ ਛੱਤ ਦੀ ਇੱਕ ਸਾਈਡ ਡਿੱਗ ਪਈ ਆ ਔਰ ਅ, ਖੁਦਾ ਨਾ ਖਾਸਤਾ ਅਗਰ ਕੋਈ ਜਾਨੀ ਨੁਕਸਾਨ ਹੋ ਜਾਂਦਾ ਤੇ ਪਰਿਵਾਰ ਦੇ ਉੱਤੇ ਬਹੁਤ ਵੱਡਾ ਸੰਕਟ ਪੈ ਸਕਦਾ ਸੀ। ਸੋ ਇਸ ਗੱਲੋਂ ਇੱਕ ਥੋੜੀ ਚੰਗੀ ਚੀਜ਼ ਇਹ ਵੀ ਰਹੀ ਕਿ ਪਰਿਵਾਰ ਦਾ ਜਿਹੜਾ ਬਚਾਅ ਹੋ ਗਿਆ। ਔਰ ਜਦੋਂ Doaba Public News ਦੇ ਚੈਨਲ ਦੀ ਜਿਹੜੀ ਟੀਮ ਨੇ ਮੌਕੇ ਤੇ ਜਾ ਕੇ ਹਾਲਾਤ ਵੇਖੇ ਤਾਂ ਦੇਖਿਆ ਕਿ ਘਰ ਦੀਆਂ ਜਿੰਨੀਆਂ ਵੀ ਛੱਤਾਂ ਆ, ਸਾਰੀਆਂ ਹੀ ਪਾਣੀ ਨਾਲ ਲਗਾਤਾਰ ਜਿਹੜੀਆਂ ਚੋ ਰਹੀਆਂ ਸੀਗੀਆਂ ਔਰ ਪਰਿਵਾਰ ਨੇ ਤਰਪਾਲਾਂ ਵਿਛਾ ਕੇ ਆਪਣੇ ਘਰ ਦਾ ਜਿਹੜਾ ਜ਼ਰੂਰੀ ਸਮਾਨ ਆ ਉਹਦਾ ਜਿਹੜਾ ਬਚਾਅ ਕੀਤਾ ਹੋਇਆ ਸੀ। ਇੱਥੋਂ ਤੱਕ ਕਿ ਮਕਾਨਾਂ ਦੇ ਵਿੱਚ ਔਰ ਜਿਹੜੀ ਉਹਨਾਂ ਦੀ ਰਸੋਈ ਆ, ਉੱਥੇ ਖੜ੍ਹ ਕੇ ਰੋਟੀ ਬਣਾਉਣ ਜੋਗੀ ਵੀ ਜਿਹੜੀ ਜਗ੍ਹਾ ਨਹੀਂ ਸੀ ਔਰ ਪਰਿਵਾਰ ਜਿਹੜਾ ਹੈ ਬੜੀ ਮੁਸ਼ਕਲ ਦੌਰ ਦੇ ਵਿੱਚੋਂ ਲੰਘ ਅ, ਲੰਘ ਰਿਹਾ ਸੀਗਾ। ਔਰ ਜਦੋਂ ਪਰਿਵਾਰ ਦੇ ਨਾਲ ਗੱਲਬਾਤ ਕੀਤੀ ਤੇ ਉਹਨਾਂ ਨੇ ਦੱਸਿਆ ਕਿ ਮੌਕੇ ਤੇ ਕੋਈ ਵੀ ਜਿਹੜਾ ਪਿੰਡ ਦਾ ਸੰਚ- ਸ- ਪੰਚ ਜਾਂ ਸਰਪੰਚ ਕੋਈ ਵੀ ਮੌਕੇ ਤੇ ਹਾਲਾਤ ਦੇਖਣ ਨਹੀਂ ਆਇਆ। ਔਰ ਉਸ ਦੂਜੇ ਉਪਰੰਤ ਜਦੋਂ ਅਸੀਂ ਦੂਜੇ ਪਾਸੇ ਪਿੰਡ ਬ੍ਰਹਮਪੁਰੀ ਦੀ ਮੌਜੂਦਾ ਸਰਪੰਚ ਹੀਨਾ ਕੁਮਾਰੀ ਨਾਲ ਜਦੋਂ ਅਸੀਂ ਗੱਲਬਾਤ ਕਰਨ ਦੀ ਕੋਸ਼ਿਸ਼ ਕੀਤੀ ਤੇ ਉਹਨਾਂ ਦੇ ਪਤੀ ਗਗਨਦੀਪ, ਜੋ ਕਿ ਸਾਬਕਾ ਪੰਚ ਨੇ, ਉਹਨਾਂ ਵੱਲੋਂ ਦੱਸਿਆ ਗਿਆ ਕਿ ਉਹਨਾਂ ਦੀ ਵਾਈਫ ਦੀ ਸਿਹਤ ਖਰਾਬ ਹੋਣ ਕਰਕੇ ਉਹ ਗੱਲਬਾਤ ਨਹੀਂ ਕਰ ਸਕਦੇ। ਪਰੰਤੂ ਗਗਨਦੀਪ ਜੀ ਵੱਲੋਂ ਇਹ ਦੱਸਿਆ ਗਿਆ ਕਿ ਉਹ- ਉਹਨਾਂ ਨੂੰ ਜਦੋਂ ਪਤਾ ਲੱਗਾ ਕਿ ਪਿੰਡ 'ਚ ਕਿਸੇ ਪਰਿਵਾਰ ਦੀ ਜਦੋਂ ਛੱਤ ਡਿੱਗੀ ਹੈ ਤਾਂ ਉਹ ਮੌਕੇ ਤੇ ਜਾ ਕੇ ਮੌਜੂਦਾ ਉਹਨਾਂ ਦੇ ਹਾਲਾਤ ਦੇਖ ਕੇ ਆਏ ਨੇ ਔਰ ਫੋਟੋਆਂ ਵੀ ਖਿੱਚ ਕੇ ਲਿਆਏ ਨੇ ਔਰ ਉਹ ਜਿਹੜੀਆਂ ਫੋਟੋਆਂ ਆ ਉਹ ਪ੍ਰਸ਼ਾਸਨਿਕ ਅਧਿਕਾਰੀਆਂ ਨੂੰ ਵੀ ਪਾਉਣਗੇ ਤਾਂ ਜੋ ਜੋ ਉਹ ਗਰੀਬ ਪਰਿਵਾਰ ਆ ਉਹਨਾਂ ਨੂੰ ਮਾਲੀ ਮਦਦ ਮਿਲ ਸਕੇ। ਔਰ Doaba Public News ਤੁਹਾਨੂੰ ਇਸ ਵਕਤ ਉਸ ਘਰ ਦੀਆਂ ਜਿਹੜੀਆਂ ਲਾਈਵ ਤਸਵੀਰਾਂ ਦਿਖਾ ਰਿਹਾ ਹੈ। ਔਰ ਇਸੇ ਤਰ੍ਹਾਂ ਦੀ ਹੋਰ ਲਾਈਵ ਅਪਡੇਟ ਦੇਖਣ ਵਾਸਤੇ ਤੁਸੀਂ ਸਾਡਾ ਚੈਨਲ Doaba Public News ਜਿਹੜਾ ਸਬਸਕ੍ਰਾਈਬ ਕਰੋ ਔਰ ਸ਼ੇਅਰ ਕਰੋ ਤਾਂ ਜੋ ਆਉਣ ਵਾਲੇ ਸਮੇਂ ਦੀ ਹਰ ਜਿਹੜੀ ਅਪਡੇਟ ਆ ਉਹ ਅਸੀਂ ਤੁਹਾਨੂੰ ਦਿਖਾ ਸਕੀਏ। ਇਹਦੇ ਨਾਲ ਨਾਲ ਜਿਹੜਾ ਸਾਡਾ ਫੇਸਬੁੱਕ ਪੇਜ ਆ Doaba Public News, ਉਸ ਪੇਜ ਨੂੰ ਵੀ ਤੁਸੀਂ ਫੋਲੋ ਕਰੋ, ਸ਼ੇਅਰ ਕਰੋ, ਕਮੈਂਟ ਕਰੋ, ਲਾਈਕ ਕਰੋ ਤਾਂ ਜੋ ਫ਼ਿਲੌਰ ਔਰ ਆਸੇ-ਪਾਸੇ ਨਾਲ ਲੱਗਦੇ ਏਰੀਆ ਦੀ ਕੋਈ ਵੀ ਲੇਟੈਸਟ ਨਿਊਜ਼ ਆ ਉਹ ਤੁਹਾਡੇ ਤੱਕ ਪਹੁੰਚਦੀ ਰਹੇ। ਔਰ ਬਹੁਤ ਬਹੁਤ ਧੰਨਵਾਦ। ਸਤਿ ਸ਼੍ਰੀ ਅਕਾਲ ਜੀ, Doaba Public News ਦੇਖ ਰਹੇ ਸਾਰੇ ਦਰਸ਼ਕਾਂ ਦਾ ਬਹੁਤ ਬਹੁਤ ਸਵਾਗਤ ਹੈ। ਦੋਸਤੋ, ਇਸ ਵਕਤ ਅਸੀਂ ਖੜੇ ਹਾਂ ਪਿੰਡ ਬ੍ਰਹਮਪੁਰੀ ਵਿਖੇ, ਜਿੱਥੇ ਸਾਡੇ ਮਾਤਾ ਜੀ ਬਿਮਲਾ ਔਰ ਸਾਡੇ ਭਾਜੀ ਰਾਮ ਲਾਲ ਜੀ ਔਰ ਸਾਡੇ ਭਾਜੀ ਸ਼ਾਮ ਲਾਲ ਜੀ, ਉਹਨਾਂ ਦਾ ਜਿਹੜਾ ਮਕਾਨ ਆ ਇਸ ਵਕਤ ਉਹ ਬਾਰਿਸ਼ ਦੀ ਚਪੇਟ ਵਿੱਚ ਆ ਕੇ ਜਿਹੜਾ ਆ ਉਹ ਢਹਿ ਢੇਰੀ ਹੋ ਗਿਆ ਹੈ। ਸੋ ਇਸ ਸਾਲ ਦੀ ਜਿਹੜੀ ਬਾਰਿਸ਼ ਆ ਉਹ ਇੱਕ ਆਫਤ ਬਣ ਕੇ ਜਿਹੜੀ ਆ ਪੰਜਾਬ ਸਮੇਤ ਪੂਰੀ ਉੱਤਰੀ ਭਾਰਤ ਵਿੱਚ ਜਿਹੜੀ ਵਰਸ ਰਹੀ ਆ। ਜੇ ਆਪਾਂ ਗੱਲ ਕਰੀਏ ਹਿਮਾਚਲ ਦੀ ਤਾਂ ਵੱਖ- ਵੱਡੀਆਂ ਵੱਡੀਆਂ ਜਿਹੜੀਆਂ ਚਟਾਨਾਂ ਨੇ, ਵੱਡੇ ਵੱਡੇ ਜਿਹੜੇ ਪਹਾੜ ਨੇ, ਉਹ ਰੋਡਾਂ ਦੇ ਉੱਪਰ ਬਿਖਰੇ ਨੇ ਤੇ ਜਿਹੜਾ ਆਮ ਜਨਜੀਵਨ, ਉੱਥੇ ਦੀ ਆਵਾਜਾਈ ਉਹ ਠੱਪ ਕੀਤੀ ਹੋਈ ਆ। ਉਹਦੇ ਨਾਲ ਨਾਲ ਜੰਮੂ ਕਸ਼ਮੀਰ, ਹਰਿਆਣਾ, ਪੰਜਾਬ ਦੇ ਵਿੱਚ ਵੀ ਇਹ ਜਿਹੜੀ ਬਾਰਿਸ਼ ਆ, ਉਹ ਇੱਕ ਨਵੀਂ ਤੋਂ ਨਵੀਂ ਦਿਨ ਚੜ੍ਹਦੇ ਨੂੰ ਆਫਤ ਲੈ ਕੇ ਆ ਰਹੀ ਆ। ਸੋ ਜਿੱਦਾਂ ਆਪਾਂ ਤੁਹਾਨੂੰ ਕੱਲ੍ਹ ਦਿਖਾਇਆ ਸੀਗਾ ਕਿ ਪਿੰਡ ਭੋਲੇਵਾਲ ਕਦੀਮ ਵਿਖੇ ਇੱਕ ਗਰੀਬ ਪਰਿਵਾਰ ਦੀ ਛੱਤ ਡਿੱਗੀ ਸੀ, ਜਿਹਦੇ ਵਿੱਚ ਤਿੰਨ ਮੈਂਬਰ ਜਿਹੜੇ ਉਹ ਜ਼ਖਮੀ ਹੋ ਗਏ ਸੀ। ਉਸ ਤੋਂ ਪਹਿਲਾਂ ਵੀ ਪਿੰਡ ਗੌਂਸਵਾਲ, ਜ਼ਿਲ੍ਹਾ ਲੁਧਿਆਣਾ ਵਿਖੇ ਵੀ ਇੱਕ ਜਿਹੜੀ ਇਹ ਘਰ ਦੀ ਛੱਤ ਉਹ ਢਹਿ ਢੇਰੀ ਹੋ ਗਈ ਸੀ, ਜਿਹਦੇ ਨਾਲ ਵੀ ਉੱਥੇ ਦੇ ਜਿਹੜੇ ਵਸਨੀਕ ਸੀਗੇ, ਉਸ ਘਰ ਦੇ ਮੈਂਬਰ, ਉਹ ਵੀ ਜ਼ਖਮੀ ਹੋ ਗਏ ਸੀਗੇ। ਅੱਜ ਫਿਰ ਪਿੰਡ ਬ੍ਰਹਮਪੁਰੀ, ਤਹਿਸੀਲ ਫ਼ਿਲੌਰ, ਜ਼ਿਲ੍ਹਾ ਜਲੰਧਰ ਦੇ ਵਿੱਚ ਇੱਕ ਜਿਹੜਾ ਮਕਾਨ ਆ, ਉਹਦੀ ਜਿਹੜੀ ਛੱਤ ਉਹ ਡਿੱਗੀ ਹੋਈ ਆ। ਪਰਿਵਾਰਕ ਮੈਂਬਰ ਵੀ ਸਾਡੇ ਨਾਲ ਮੌਜੂਦ ਨੇ। ਆਓ ਤੁਹਾਨੂੰ ਸਭ ਤੋਂ ਪਹਿਲਾਂ ਤਾਂ ਜਿਹੜੀ ਛੱਤ ਦਾ ਔਰ ਮਕਾਨ ਦੇ ਅੰਦਰਲਾ ਕੀ ਹਾਲ ਆ, ਉਹ ਅਸੀਂ ਤੁਹਾਨੂੰ ਸਾਰਾ ਦਿਖਾਵਾਂਗੇ। ਤੁਸੀਂ ਦੇਖ ਸਕਦੇ ਹੋ ਕਿ ਮਕਾਨ ਜਿਹੜਾ ਉਹ ਲਗਾਤਾਰ ਚੋ ਰਿਹਾ ਔਰ ਮਕਾਨ ਦੀ ਜਿਹੜੀ ਇੱਕ ਸਾਈਡ ਆ, ਉਹ ਬਾਲੇ ਜਿਹੜੇ ਆ ਉਹ ਬਹੁਤ ਬੁਰੀ ਤਰ੍ਹਾਂ ਜਿਹੜਾ ਮਕਾਨ ਢਹਿ ਢੇਰੀ ਹੋ ਗਿਆ ਇੱਕ ਸਾਈਡ ਜਿਹੜੀ ਆ। ਔਰ ਥੋੜਾ ਬਚਾਅ ਇਸ ਗੱਲ ਦਾ ਰਿਹਾ ਕਿ ਕੋਈ ਵੀ ਜਾਨੀ ਜਿਹੜਾ ਨੁਕਸਾਨ ਹੋਣਾ, ਉਹ ਤੋਂ ਬਚਾਅ ਹੋ ਗਿਆ। ਅਦਰਵਾਈਜ਼ ਤੁਸੀਂ ਦੇਖ ਸਕਦੇ ਹੋ ਕਿ ਬਾਕੀ ਜਿਸ ਤਰ੍ਹਾਂ ਜਿਹੜਾ ਸਮਾਨ ਆ, ਕਿਸ ਤਰ੍ਹਾਂ ਉਹਨਾਂ ਨੇ ਤਰਪਾਲਾਂ ਪਾ ਕੇ ਉਸ ਸਮਾਨ ਦੀ ਜਿਹੜੀ ਆਪਣੇ ਚਿੱਤੋਂ ਸੇਫਟੀ ਕੀਤੀ ਹੋਈ ਆ। ਔਰ ਜਿਹੜੀ ਬਾਕੀ ਦੀ ਛੱਤ ਆ, ਉਹਦਾ ਵੀ ਹਜੇ ਕੋਈ ਪੱਕਾ ਪਤਾ ਨਹੀਂ, ਕਿਉਂਕਿ ਉਹ ਵੀ ਕਿਸੇ ਵਕਤ ਜਿਹੜੀ ਆ ਡਿੱਗ ਸਕਦੀ ਆ। ਸੋ ਪਰਿਵਾਰਕ ਮੈਂਬਰਾਂ ਨੇ ਮਕਾਨ ਦੇ ਵਿੱਚੋਂ ਸਮਾਨ ਜਿਹੜਾ ਉਹ ਢੱਕ ਕੇ ਤੇ ਆਪ ਦੂਜੇ ਪਾਸੇ ਉਹ ਸ਼ਿਫਟ ਹੋਏ ਨੇ। ਤੇ ਜਿਹੜਾ ਦੂਜਾ ਕਮਰਾ, ਉਹ ਵੀ ਤੁਸੀਂ ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਉਹ ਵੀ ਕੰਟੀਨਿਊ ਪਿਛਲੇ ਕਾਫੀ ਦਿਨਾਂ ਤੋਂ ਚੋ ਰਿਹਾ ਆ ਔਰ ਤਰਪਾਲ ਪਾ ਕੇ ਉਹਨਾਂ ਨੇ ਜਿਹੜਾ ਆਪਣਾ ਸਮਾਨ ਆ, ਜਿਹੜੀ ਥੋੜੀ ਬਹੁਤੀ ਉਹਦੀ ਸੇਫਟੀ ਕੀਤੀ ਆ। ਇਸ ਸਾਲ ਦੀਆਂ ਜਿਹੜੀਆਂ ਬਾਰਿਸ਼ਾਂ ਆ, ਨਿੱਤ ਨਵੇਂ ਤੋਂ ਨਵੇਂ ਕੋਈ ਨਾ ਕੋਈ ਜਿਹੜੀ ਆਫਤ ਉਹ ਲੈ ਕੇ ਆ ਰਹੀ ਆ। ਔਰ ਇਸ ਚੀਜ਼ ਦਾ ਜਿਹੜਾ ਸਭ ਤੋਂ ਵੱਡਾ ਨੁਕਸਾਨ ਆ, ਉਹ ਮਿਡਲ ਕਲਾਸ ਔਰ ਜਿਹੜਾ ਗਰੀਬ ਪਰਿਵਾਰ ਆ, ਉਹਦੇ ਉੱਪਰ ਪੈ ਰਿਹਾ ਆ, ਕਿਉਂਕਿ ਆਏ ਦਿਨ ਕੋਈ ਨਾ ਕੋਈ ਜਿਹੜਾ ਮਕਾਨ ਆ ਜਾਂ ਕੋਈ ਨਾ ਕੋਈ ਘਰ ਦੀ ਜਿਹੜੀ ਛੱਤ ਆ, ਉਹ ਡਿੱਗੀ ਰਹਿੰਦੀ ਆ। ਇੱਧਰ ਵੀ ਆਪ ਜੀ ਨੂੰ ਬੇਨਤੀ ਕਰੂੰਗਾ ਕਿ ਦਿਖਾਓ ਕਿਸ ਤਰ੍ਹਾਂ ਜਿਹੜੀ ਤਰਪਾਲਾਂ ਪਾ ਪਾ ਕੇ ਉਹਨਾਂ ਨੇ ਆਪਣੀ ਜਿਹੜੀ ਸਮਾਨ ਦੀ ਉਹ ਅ, ਬਚਤ ਕੀਤੀ ਹੋਈ ਆ ਜਾਂ ਸਮਾਨ ਨੂੰ ਬਚਾਇਆ ਹੋਇਆ ਆ। ਔਰ ਕਾਫੀ ਦਿਨਾਂ ਤੋਂ ਘਰ ਵਾਲੇ ਦੱਸ ਰਹੇ ਨੇ ਕਿ ਤਿੰਨ ਚਾਰ ਦਿਨਾਂ ਤੋਂ ਲਗਾਤਾਰ ਜਿਹੜੀਆਂ ਛੱਤਾਂ ਜਿਹੜੀਆਂ ਲਗਾਤਾਰ ਹੀ ਚੋ ਰਹੀਆਂ ਔਰ ਅਸੀਂ ਡਰਦੇ ਮਾਰੇ ਇਸ ਘਰ ਦੇ ਵੀ ਅੰਦਰ ਨਹੀਂ ਆਉਂਦੇ, ਕਿਉਂਕਿ ਜੋ ਸਮਾਂ ਚੱਲ ਰਿਹਾ, ਜੋ ਅ, ਬਾਰਿਸ਼ ਲਗਾਤਾਰ ਹੋ ਰਹੀ ਆ, ਉਹਦੇ ਮੁਤਾਬਕ ਪਤਾ ਨਹੀਂ ਕਦੋਂ ਕਿ ਇਹ ਜਿਹੜਾ ਮਕਾਨ ਆ, ਇਹਦੀ ਬਾਲਾ ਹੈ ਜਾਂ ਕੋਈ ਵੀ ਗੱਡ ਰਿਹਾ, ਉਹ ਡਿੱਗ ਪਵੇਗਾ। ਸੋ ਇਸ ਕਰਕੇ ਸਾਰੇ ਜਿਹੜੇ ਪਰਿਵਾਰ ਦੇ ਮੈਂਬਰ ਨੇ, ਉਹ ਇੱਕ ਅਲੱਗ ਜਿਹੜਾ ਇਹਨਾਂ ਦਾ ਮਕਾਨ ਹੈ, ਉਹਦੇ ਵਿੱਚ ਸਾਰੇ ਰਹਿ ਰਹੇ ਨੇ। ਸੋ ਮੈਂ ਆਪ ਸਭ ਨੂੰ ਬੇਨਤੀ ਕਰੂੰਗਾ ਕਿ ਤੁਸੀਂ ਸਾਰਾ ਇਹ ਜਿਹੜਾ ਇਹਨਾਂ ਦਾ ਕਵਰੇਜ ਕਰਕੇ ਜਿਹੜੀ ਹੈ ਜ਼ਰੂਰ ਦਿਖਾਓ। ਬਹੁਤ ਬੁਰੇ ਹਾਲਾਤਾਂ ਦੇ ਵਿੱਚੋਂ ਜਿਹੜਾ ਇਹ ਪਰਿਵਾਰ ਜਿਹੜਾ ਗੁਜ਼ਰਿਆ। ਆਪ ਔਰ ਦੇਖ ਸਕਦੇ ਹੋ ਕਿ ਤੁਸੀਂ ਪਰਿਵਾਰ ਦਾ ਜਿਹੜਾ ਹਾਲਾਤ ਆ, ਰੋਟੀ ਪਾਣੀ ਜਿਹੜਾ ਬਣਾਉਣਾ ਉਹ ਵੀ ਮੁਸ਼ਕਿਲ ਹੋਇਆ ਪਿਆ ਆ, ਕਿਉਂਕਿ ਛੱਤ ਜਿਹੜੀ ਆ ਉਹ ਲਗਾਤਾਰ ਹੀ ਜਿਹੜੀ ਆ ਚੋ ਰਹੀ ਆ। ਔਰ ਖੁਦਾ ਨਾ ਖਾਸਤਾ ਕੋਈ ਕਿਸੇ ਪਾਸਿਓਂ ਵੀ ਕੋਈ ਬਾਲਾ ਡਿੱਗ ਪਵੇ, ਕੋਈ ਗਾਡਰ ਡਿੱਗ ਪਵੇ, ਤਾਂ ਕੋਈ ਜਿਹੜੀ ਵੱਡੀ ਘਟਨਾ ਇਸ ਘਰ ਦੇ ਵਿੱਚ ਜਿਹੜੀ ਹੋ ਸਕਦੀ ਆ।
ਔਰ ਸਾਡੇ ਨਾਲ ਇਸ ਵਕਤ ਜਿਹੜੇ ਪਰਿਵਾਰ ਦੇ ਉਹ ਵੀ ਮੈਂਬਰ ਮੌਜੂਦ ਆ, ਉਹਨਾਂ ਨਾਲ ਵੀ ਆਪ ਜੀ ਦੀ ਜਿਹੜੀ ਗੱਲਬਾਤ ਕਰਵਾਵਾਂਗੇ। ਸੋ ਆ ਵੀ ਜਿਹੜੀ ਦੇਖੋ ਤੁਸੀਂ ਕਮਰਾ ਕਿਸ ਤਰ੍ਹਾਂ ਜਿਹੜਾ ਛੱਤ ਜਿਹੜੀ ਇਹ ਚੋ ਰਹੀ ਆ, ਕਿਸੇ ਵਕਤ ਵੀ ਜਿਹੜੀ ਆ ਇਹ ਛੱਤ ਜਿਹੜੀ ਆ ਉਹ ਡਿੱਗ ਸਕਦੀ ਆ। ਵੀ ਸਾਡੇ ਨਾਲ ਮੌਜੂਦ ਨੇ, ਆਓ ਉਹਨਾਂ ਨਾਲ ਵੀ ਆਪਾਂ ਗੱਲਬਾਤ ਕਰਦੇ ਹਾਂ। ਅਹ ਭਾਜੀ ਕੀ ਨਾਮ ਆਪਣਾ ਜੀ?
ਸ਼ਾਮ ਲਾਲ ਜੀ।
ਸ਼ਾਮ ਲਾਲ ਜੀ, ਇਹ ਜਿਹੜੀਆਂ ਛੱਤਾਂ ਚੋ ਰਹੀਆਂ, ਇਹ ਕਿੰਨੇ ਦਿਨਾਂ ਤੋਂ ਚੋ ਰਹੀਆਂ?
ਇਹ ਜਦ ਮੀਂਹ ਪੈਂਦੇ ਜੀ, ਜਦ ਹੀ ਚੋਂਦੇ ਆ ਜੀ।
ਘੱਟੋ ਘੱਟ ਅੱਠ ਨੌਂ ਦਿਨ ਹੋ ਗਏ ਛੱਤਾਂ ਚੋਂਦੇ ਨੂੰ। ਠੀਕ ਹੈ ਜੀ। ਤੇ ਆਜੋ ਮਾਤਾ ਜੀ, ਤੁਸੀਂ ਵੀ ਥੋੜਾ ਨਾਲ ਆਜੋ। ਔਰ ਜਿਹੜਾ ਇਹ ਤੁਹਾਡਾ ਮਕਾਨ ਦੀ ਜਿਹੜੀ ਇੱਕ ਛੱਤ ਦੀ ਸਾਈਡ ਡਿੱਗੀ ਆ, ਉਹ ਕਦੋਂ ਡਿੱਗੀ ਆ?
ਇਹ ਦੋ ਹਫ਼ਤੇ ਹੋ ਗਏ ਜੀ।
ਅੱਛਾ, ਦੋ ਹਫ਼ਤੇ ਹੋ ਗਏ।
ਹਾਂਜੀ, ਹਫ਼ਤਾ ਦੋ ਹਫ਼ਤੇ।
ਤੇ ਕੋਈ ਜਾਨੀ ਬਚਾ ਰਿਹਾ, ਕੋਈ ਦਿੱਕਤ ਹੈ, ਸੱਟ ਫੇਟ ਤਾਂ ਨਹੀਂ ਲੱਗੀ ਕਿਸੇ ਨੂੰ?
ਨਹੀਂ, ਸੱਟ ਫੇਟ ਤਾਂ ਨਹੀਂ ਲੱਗੀ, ਉੱਦਾਂ ਸਮਾਨ ਸਮੂਨ ਮਾੜਾ ਥੱਲੇ ਆ ਗਿਆ, ਉਹ ਪਾਸੇ ਕਰ ਲਿਆ ਸੀਗਾ।
ਠੀਕ ਹੈ।
ਹਾਂਜੀ।
ਅਸੀਂ ਦੇਖਿਆ ਕਿ ਘਰ ਦੇ ਜਿੰਨੇ ਵੀ ਕਮਰੇ ਸਾਰੇ ਬੜੇ ਬੁਰੀ ਤਰ੍ਹਾਂ ਤਰੀਕੇ ਦੇ ਨਾਲ ਚੋ ਰਹੇ ਆ।
ਸਾਰੇ ਸਾਰੇ ਚੋਂਦੇ ਜੀ, ਸਾਰੇ ਹੀ ਚੋਂਦੇ ਆ। ਬਹੁਤ ਟਾਈਮ ਪਾਸ ਹੈ, ਅਸੀਂ ਤਾਂ ਆਪ ਲੇਬਰ ਦਾ ਕੰਮ ਕਰਦੇ ਹਾਂ ਜੀ, ਇੱਦਾਂ ਟਾਈਮ ਪਾਸ ਕਰਦੇ ਹਾਂ।
ਤੇ ਜਿੱਦਾਂ ਛੱਤ ਡਿੱਗੀ ਆ, ਤੇ ਇਹਦਾ ਕੋਈ ਤੁਸੀਂ ਆਪਣੇ ਇੱਥੇ ਜਿਹੜੇ ਤੁਹਾਡੇ ਸਰਪੰਚ ਸਾਹਿਬ ਆ ਬ੍ਰਹਮਪੁਰੀ ਦੇ, ਉਹਨਾਂ ਨੂੰ ਨੋਟ ਕਰਾਇਆ ਜਾਂ ਕਿਸੇ ਨੂੰ?
ਨਹੀਂ, ਕਿਸੇ ਨੇ ਨੋਟ ਨਹੀਂ ਕਰਾਇਆ, ਨਾ ਕੋਈ ਦੇਖਣ ਆਇਆ।
ਤੇ ਉਹ ਆਪ ਵੀ ਨਹੀਂ ਖੁਦ ਦੇਖਣਾ ਹੈ। ਤੇ ਭਾਜੀ ਆਪਣੇ ਜਿੱਦਾਂ ਹੁਣ ਸਰਕਾਰ ਵੱਲੋਂ ਵੀ ਇੱਕ ਕਿਹਾ ਗਿਆ ਕਿ ਜੇ ਕਿਸੇ ਦੀ ਘਰ ਦੀ ਕੋਈ ਛੱਤ ਟੁੱਟੀ ਆ ਜਾਂ ਉਹਦਾ ਸਾਨੂੰ ਜਿਹੜਾ ਪੂਰਾ ਰਿਕਾਰਡ ਸਾਨੂੰ ਬਿਊਰਾ ਦਿਓ ਤੇ ਪਟਵਾਰੀ ਨੂੰ ਜਾ ਕੇ ਨੋਟ ਕਰਵਾਉਣਾ ਹੁੰਦਾ, ਇੱਦਾਂ ਦਾ ਤੁਸੀਂ ਕੁਝ ਕੀਤਾ ਜਾਂ ਕਿ ਨਹੀਂ?
ਕੋਈ ਨਹੀਂ ਦੇਖਣ ਆਇਆ। ਨਹੀਂ ਕੀਤਾ ਨਹੀਂ, ਉੱਦਾਂ ਕਹਿੰਦੇ ਸੀ ਬਾਲੇ ਛੱਤ 'ਤੇ ਵੀ ਫਾਰਮ ਭਰ ਦਿਓ, ਉਹ ਭਰੇ ਸੀਗੇ ਅਤੇ ਹਾਲੇ ਤੱਕ ਨਹੀਂ ਕੋਈ।
ਅੱਛਾ ਜੀ, ਮਤਲਬ ਕੋਈ ਹਲੇ ਕੋਈ ਸਰਕਾਰੀ ਅਧਿਕਾਰੀ ਜਿਹੜਾ ਤੁਹਾਡੇ ਘਰੇ ਨਹੀਂ ਆਇਆ ਹੈ ਨਾ?
ਨਹੀਂ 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 ਆਇਆ ਜੀ।
ਸੋ ਇਹ ਸਨ ਸਾਡੇ ਇੱਥੇ ਦੇ ਵਸਨੀਕ ਜਿਨ੍ਹਾਂ ਦਾ ਇਹ ਮਕਾਨ ਆ ਜਾਂ ਜਿਨ੍ਹਾਂ ਦਾ ਇਹ ਪਲਾਟ ਆ, ਔਰ ਮਕਾਨ ਜਿਹੜੇ ਆ ਬੜੀ ਬੁਰੀ ਜਿਹੜੀ ਆ ਉਹ ਕੰਡੀਸ਼ਨ ਦੇ ਵਿੱਚ ਹੈਗੇ, ਕਿਸੇ ਵੇਲੇ ਵੀ ਜਿਹੜੇ ਡਿੱਗ ਸਕਦੇ ਆ। ਸੋ ਪਰਿਵਾਰ ਜਿਹੜਾ ਆ ਅ, ਇੱਕ ਸਾਈਡ ਤੇ ਜਿਹੜਾ ਕੋਈ ਇਹਨਾਂ ਦਾ ਮਕਾਨ ਆ ਉਹਦੇ ਵਿੱਚ ਸਾਰਾ ਰਹਿ ਰਿਹਾ, ਕਿਉਂਕਿ ਬਾਕੀ ਜਿਹੜੀਆਂ ਛੱਤਾਂ ਬਹੁਤ ਬੁਰੀ ਤਰ੍ਹਾਂ ਜਿਹੜੀਆਂ ਚੋਂਦੀਆਂ ਪਈਆਂ ਆ। ਮਾਤਾ ਜੀ, ਆਪਣੇ ਨ- ਦੇਖਿਆ ਮਕਾਨ ਤੁਹਾਡਾ ਜਿਹੜਾ ਕਾ- ਕਾਫੀ ਬੁਰੇ ਹਾਲਾਤਾਂ ਦੇ ਵਿੱਚੋਂ ਜਿਹੜਾ ਹੈ ਇਸ ਟਾਈਮ ਤੁਸੀਂ ਲੰਘ ਰਹੇ ਹੋ। ਕਿਸੇ ਨੇ ਕੋਈ ਪਿੰਡ ਦੇ ਸਰਪੰਚ ਨੇ ਜਾਂ ਕੋਈ ਸਰਕਾਰੀ ਅਧਿਕਾਰੀ ਨੇ ਆ ਕੇ ਤੁਹਾਡਾ ਪਤਾ ਹਜੇ ਲਿਆ ਕਿ ਨਹੀਂ?
ਨਹੀਂ ਨਹੀਂ, ਕੋਈ ਕਿਸੇ ਨੇ ਨਹੀਂ ਲਿਆ ਪਤਾ।
ਜਦੋਂ ਤਾਂ ਵੋਟਾਂ ਹੁੰਦੀਆਂ ਉਦੋਂ ਤਾਂ ਬਥੇਰਾ ਕਹਿੰਦੇ ਸੀ ਆਹ ਕਰ ਦਾਂਗੇ, ਉਹ ਕਰ ਦਾਂਗੇ।
ਕਹਿੰਦੇ ਹੈਗੇ ਆ ਵੀ ਸਾਡੇ ਹਾਲ ਦੇਖੋ ਜਾ ਕੇ, ਕੋਈ ਨਹੀਂ ਆਇਆ।
ਹਾਂਜੀ, ਅੱਛਾ, ਕੋਈ ਨਹੀਂ ਆਇਆ ਨਾ।
ਹਾਂ, ਕੋਈ ਨਹੀਂ ਆਇਆ।
ਤੇ ਕੀ ਮੰਗ ਕੀ ਕਰਦੇ ਹੋ ਤੁਸੀਂ?
ਮੰਗ ਅਸੀਂ ਤਾਂ ਇਹ ਕਹਿੰਦੇ ਆ ਬੇਟਾ ਵੀ ਹੈ ਨਾ, ਸਾਡੇ ਛੱਤਾਂ ਦੇ ਪੈਸੇ ਮਿਲ ਜਾਣ, ਅਸੀਂ ਛੱਤਾਂ ਬਦਲ ਲਈਏ।
ਠੀਕ ਹੈ।
ਮਕਾਨ ਮਾੜੇ ਮੋਟੇ ਹੁਣ ਹਰਦਮ ਡਰੇ ਹੀ ਆ, ਮਕਾਨ ਟੁੱਟ ਗਿਆ, ਅ, ਸਮਾਨ ਟੁੱਟ ਗਿਆ, ਬੰਦੇ ਦੀ ਵੀ ਕਿਹੜਾ ਕੋਈ ਗਰੰਟੀ ਵੀ ਵਿੱਚ ਜਾਂ ਹੈ ਨਾ।
ਹਾਂਜੀ, ਨਹੀਂ, ਬਿਲਕੁਲ ਬਿਲਕੁਲ।
ਅਸੀਂ ਡਰਦੇ ਇਹ ਜਿੱਥੇ ਕ ਕੋਈ ਖਾਣਿਆ ਮਾੜਾ ਜਿਹਾ ਵਧੀਆ, ਉਹਦੇ ਥੱਲੇ ਤਰਪਾਲਾਂ ਲਾਈਆਂ, ਬਾਕੀ ਸਾਰੇ ਚੋਂਦੇ ਆ।
ਮਕਾਨਾਂ ਦੀ ਦੋਸਤੋ ਜਿਹੜੀ ਕੰਡੀਸ਼ਨ ਬਹੁਤ ਬੁਰੀ ਆ, ਕਿਸੇ ਵਕਤ ਵੀ ਮਤਲਬ ਜਿਹੜੀ ਛੱਤ ਆ ਬਾਕੀ ਜਿਹੜੀ ਉਹ ਵੀ ਡਿ- ਡਿੱਗ ਸਕਦੀ ਆ। ਸੋ ਇਸ ਕਰਕੇ ਪਰਿਵਾਰ ਨੂੰ ਅਸੀਂ ਬੇਨਤੀ ਵੀ ਕਰਦੇ ਹਾਂ ਕਿ ਤੁਸੀਂ ਆਪਣੀ ਸੇਫਟੀ ਜ਼ਰੂਰ ਰੱਖੋ, ਕਿਉਂਕਿ ਇਹ ਜਿਹੜੀਆਂ ਚੀਜ਼ਾਂ ਹੁੰਦੀਆਂ ਇਹਨਾਂ ਦਾ ਕੋਈ ਪੱਕਾ ਪਤਾ ਨਹੀਂ ਹੁੰਦਾ ਕਿਸ ਵੇਲੇ ਡਿੱਗ ਜਾਣੀਆਂ ਹੈ। ਸੋ ਤੁਹਾਡੇ ਥਰੂ ਅਸੀਂ ਅ, ਬੇਨਤੀ ਵੀ ਕਰਦੇ ਹਾਂ, ਸਰਪੰਚ ਸਾਹਿਬ ਨੂੰ ਵੀ ਬੇਨਤੀ ਕਰਦੇ ਹਾਂ ਕਿ ਜ਼ਰੂਰ ਆ ਕੇ ਤੁਸੀਂ ਇੱਥੇ ਇਹਨਾਂ ਦੇ ਹਾਲਾਤ ਦੇਖੋ, ਔਰ ਜਿਹੜੀ ਵੀ ਕੋਈ ਵਿਭਾਗ ਵੱਲੋਂ ਜਾਂ ਕੋਈ ਸਰਕਾਰ ਵੱਲੋਂ ਕੋਈ ਰਿਆਇਤ ਜਿਹੜੀ ਦਿੱਤੀ ਗਈ ਆ ਇਹਨਾਂ ਲੋਕਾਂ ਵਾਸਤੇ ਜਾਂ ਕੋਈ ਇਹਨਾਂ ਦੀਆਂ ਜਿ- ਜਿੰਨਾ ਜਿੰਨਾ ਵੀ ਨੁਕਸਾਨ ਹੋਇਆ ਇਹਨਾਂ ਦਾ ਜ਼ਰੂਰ ਬਣਾ ਕੇ ਜਿਹੜਾ ਅਗਾਂਹ ਅੱਗੇ ਸਰਕਾਰ ਨੂੰ ਭੇਜਿਆ ਜਾਵੇ, ਤਾਂ ਕਿ ਜੋ ਗਰੀਬ ਬੰਦੇ ਦੀ ਥੋੜੀ ਹੈਲਪ ਹੋ ਸਕੇ। ਕਿਉਂਕਿ ਪਿਛਲੇ ਕਾਫੀ ਦਿਨਾਂ ਤੋਂ ਮੀਂਹ ਪੈਣ ਕਰਕੇ ਜਿਹੜੀ ਲਗਾਤਾਰ ਕਿਸੇ ਵੀ ਬੰਦੇ ਦਾ ਜਿਹੜਾ ਕੰਮ ਕਾਰ ਉਹ ਦਿਹਾੜੀਦਾਰ ਬੰਦੇ ਦਾ ਖਾਸ ਕਰਕੇ ਉਹ ਬਿਲਕੁਲ ਹੀ ਠੱਪ ਪਿਆ ਹੈ। ਇੱਦਾਂ ਦੇ ਮੀਂਹ ਦੇ ਵਿੱਚ ਦਿਹਾੜੀ ਤਾਂ ਬਿਲਕੁਲ ਨਹੀਂ ਲੱਗ ਰਹੀ। ਔਰ ਇੱਕ ਤਾਂ ਲੋਕਾਂ ਨੂੰ ਜਿਹੜਾ ਉਹ ਖਾਣ ਪੀਣ ਦਾ ਵੀ ਜਿਹੜੇ ਲਾਲੇ ਪਏ ਹੋਏ ਨੇ, ਉਹਦੇ ਉੱਪਰ ਜਿਹੜੀ ਇਹ ਮਾਰ ਕੁਦਰਤੀ ਜਿਹੜੀ ਮਾਰ ਪੈ ਰਹੀ ਆ ਛੱਤਾਂ ਵਾਲੀ, ਉਹ ਉਸ ਤੋਂ ਵੀ ਜ਼ਿਆਦਾ ਜਿਹੜੀ ਭਿਆਨਕ ਆ। ਔਰ ਅਸੀਂ ਦਾਨੀ ਸੱਜਣਾਂ ਨੂੰ ਵੀ ਬੇਨਤੀ ਕਰਦੇ ਹਾਂ ਕਿ ਅਗਰ ਫਿਲੌਰ ਦੇ ਵਿੱਚ ਕੋਈ ਵੀ ਸੰਸਥਾ ਜਾਂ ਕੋਈ ਵੀ ਦਾਨੀ ਵੀਰ ਜਿਹੜਾ ਇਸ ਪਰਿਵਾਰ ਦੀ ਹੈਲਪ ਕਰਨੀ ਚਾਹੁੰਦਾ, ਤੁਸੀਂ ਖੁਦ ਇੱਥੇ ਆ ਕੇ ਵਿਜ਼ਿਟ ਕਰ ਸਕਦੇ ਹੋ। ਪਿੰਡ ਬ੍ਰਹਮਪੁਰੀ ਦੇ ਵਿੱਚ ਇਸ ਵਕਤ ਅਸੀਂ ਖੜੇ ਹਾਂ। ਪਰਿਵਾਰ ਦੇ ਜ਼ਮੀਨੀ ਲੈਵਲ ਤੇ ਆ ਕੇ ਤੁਸੀਂ ਸਾਰਾ ਹਿਸਾਬ ਕਿਤਾਬ ਦੇਖ ਸਕਦੇ ਹੋ। ਅਗਰ ਕੋਈ ਹੈਲਪ ਵੀ ਕਰਨੀ ਚਾਹੁੰਦਾ ਹੈ ਤੇ ਉਹ ਵੀ ਤੁਸੀਂ ਆ ਕੇ ਪਰਿਵਾਰ ਦੀ ਡਾਇਰੈਕਟ ਜਿਹੜੀ ਹੈ ਹੈਲਪ ਕਰ ਸਕਦੇ ਹੋ। ਸਤਿ ਸ਼੍ਰੀ ਅਕਾਲ ਦੋਸਤੋ, Doaba Public News ਦੇ ਦੇਖ ਰਹੇ ਸਾਰੇ ਦਰਸ਼ਕਾਂ ਦਾ ਬਹੁਤ ਬਹੁਤ ਸਵਾਗਤ ਹੈ। ਸੋ ਦੋਸਤੋ, ਅੱਜ ਅਸੀਂ ਪਿੰਡ ਬ੍ਰਹਮਪੁਰੀ ਦੇ ਔਰ ਜਿਹੜੇ ਸਾਬਕਾ ਪੰਚ ਨੇ ਔਰ ਉਹਨਾਂ ਦੇ ਜਿਹੜੇ ਮਿਸਿਜ ਨੇ, ਉਹ ਇੱਥੇ ਦੇ ਮੌਜੂਦਾ ਸਰਪੰਚ ਨੇ, ਉਹਨਾਂ ਦੇ ਅਸੀਂ ਗ੍ਰਹਿ ਵਿਖੇ ਵਿਖੇ ਬੈਠੇ ਹਾਂ। ਔਰ ਪਿੰਡ ਬ੍ਰਹਮਪੁਰੀ ਵਿਖੇ ਸ਼ਾਮ ਲਾਲ ਜੀ ਔਰ ਰਾਮ ਲਾਲ ਜੀ, ਜਿਨ੍ਹਾਂ ਦੇ ਪਰਿਵਾਰ ਦੀ ਜਿਹੜੀ ਛੱਤ ਹੈ ਉਹ ਡਿੱਗੀ ਹੋਈ ਆ। ਹਾਂਜੀ ਸਰਪੰਚ ਸਾਹਿਬ, ਤੁਹਾਡੇ ਆਪਣੇ ਏਰੀਆ ਦੇ ਵਿੱਚ ਇੱਕ ਛੱਤ ਡਿੱਗੀ ਆ ਤੇ ਤੁਸੀਂ ਮੌਕਾ ਦੇਖਣ ਗਏ ਸੀ ਉੱਥੇ?
ਮੌਕਾ ਦੇਖਣ ਗਿਆ ਸੀਗਾ, ਪਰ ਮੈਨੂੰ ਉੱਥੇ ਉਹਨਾਂ ਦੇ ਪਰਿਵਾਰ ਵੱਲੋਂ ਕਿਸੇ ਦਾ ਵੀ ਫੋਨ ਨਹੀਂ ਆਇਆ। ਮੈਂ ਖੁਦ ਉੱਥੇ ਮੌਕੇ ਤੇ ਗਿਆ ਦੇਖਣ ਵਾਸਤੇ ਉਹਨਾਂ ਵਾਸਤੇ। ਤੇ ਜਿਹੜੇ ਸਰਪੰਚ ਸਾਹਿਬ ਇੱਕ ਮਹੀਨੇ ਤੋਂ ਬਿਮਾਰ ਚੱਲਦੇ ਪਏ ਆ ਤੇ ਉਹਨਾਂ ਦਾ ਆਪਰੇਸ਼ਨ ਵੀ ਹੋਇਆ, ਇਸ ਲਈ ਉਹ ਖੁਦ ਆਪ ਨਹੀਂ ਜਾ ਸਕੇ ਤੇ ਮੈਨੂੰ ਇਸ ਲਈ ਜਾਣਾ ਪਿਆ। ਹੁਣ ਵੀ ਉਹ ਇਸ ਵੇਲੇ ਬੈੱਡ ਤੇ ਆ ਸਰਪੰਚ ਸਾਹਿਬ।
ਠੀਕ ਹੈ। ਤੇ ਜਿੱਦਾਂ ਕੋਈ ਸਰਕਾਰ ਵੱਲੋਂ ਅਜੇ ਤੱਕ ਕੋਈ ਮਾਲੀ ਮਦਦ, ਜਿੱਦਾਂ ਤਰਪਾਲਾਂ ਵਗੈਰਾ ਜਿੱਦਾਂ ਭੇਜੀ ਗਈ ਗਰੀਬ ਪਰਿਵਾਰਾਂ ਵਾਸਤੇ?
ਮੈਂ ਸੈਕਟਰੀ ਸਾਹਿਬ ਤੋਂ ਪਤਾ ਕੀਤਾ ਸੀ ਸਾਰੀ ਜਾਣਕਾਰੀ ਦੇ ਵਾਸਤੇ, ਉਹ ਕਹਿੰਦੇ ਜਿੱਥੇ ਹੜ੍ਹ ਆਇਆ ਸਿਰਫ ਉਹਨਾਂ ਵਾਸਤੇ ਤਰਪਾਲਾਂ ਤਰਪੁਲਾਂ ਵਾ, ਬਾਕੀ ਹੋਰ ਕਿਸੇ ਲਈ ਨਹੀਂ ਹੈਗਾ।
ਤੇ ਇੱਕ ਸਰਕਾਰ ਵੱਲੋਂ ਇਹ ਵੀ ਕਿਹਾ ਗਿਆ ਵੀ ਜਿੱਦਾਂ ਜਿਨ੍ਹਾਂ ਦੀਆਂ ਛੱਤਾਂ ਡਿੱਗੀਆਂ ਉਹਨਾਂ ਵਾਸਤੇ ਜਿਹੜਾ ਸਾਨੂੰ ਲਿਖ ਕੇ ਭੇਜੋ ਤਾਂ ਜੋ ਉਹਨਾਂ ਵਾਸਤੇ ਅਸੀਂ ਹੈਲਪ ਕਰਾਂਗੇ ਜ਼ਰੂਰ।
ਉਹ ਮੈਂ ਫੋਟੋਆਂ ਖਿੱਚ ਕੇ ਨਾਲ ਦੀ ਨਾਲ ਉਹਨੂੰ ਭੇਜ ਰਿਹਾ ਸੈਕਟਰੀ ਨੂੰ, ਸੈਕਟਰੀ ਅਗਲੀ ਕਾਰਵਾਈ ਕਰੂਗਾ।
ਇਹ ਸਨ ਪਿੰਡ ਬ੍ਰਹਮਪੁਰੀ ਦੇ ਸਾਬਕਾ ਪੰਚ ਜੀ। ਇਹਨਾਂ ਵੱਲੋਂ ਕਿਹਾ ਗਿਆ ਕਿ ਉਹ ਪਰਿਵਾਰ ਦਾ ਜਾ ਕੇ ਮੌਕਾ ਦੇਖ ਕੇ ਆਏ ਆ ਔਰ ਫੋਟੋਆਂ ਵੀ ਖਿੱਚ ਕੇ ਲਿਆਏ ਆ। ਔਰ ਇੱਕ ਗੱਲ ਇਹਨਾਂ ਵੱਲੋਂ ਇਹ ਵੀ ਵਿਸ਼ੇਸ਼ ਤੌਰ ਤੇ ਕਹੀ ਗਈ ਆ ਕਿ ਜਿਹੜਾ ਪਰਿਵਾਰ ਵੱਲੋਂ ਉਹਨਾਂ ਵੱਲੋਂ ਵੀ ਕੋਈ ਵਿਸ਼ੇਸ਼ ਧਿਆਨ ਨਹੀਂ ਜਿਹੜਾ ਦਿੱਤਾ ਗਿਆ। ਜਿਹੜੀਆਂ ਛੱਤਾਂ ਆ ਉਹਨਾਂ ਦੇ ਉੱਪਰ ਵੀ ਕਾਫੀ ਮਾਤਰਾ ਵਿੱਚ ਘਾਹ ਜਿਹੜਾ ਹੋ ਗਿਆ ਗਿਆ ਆ। ਔਰ ਫਿਰ ਵੀ ਇਹ ਕਹਿੰਦੇ ਵੀ ਅਸੀਂ ਆਪਣੇ ਤੌਰ ਤੇ ਜਿਹੜਾ ਸਰਕਾਰ ਨੂੰ ਜਾਂ ਅ, ਪਟਵਾਰੀ ਨੂੰ ਲਿਖ ਕੇ ਭੇਜਾਂਗੇ ਔਰ ਜਿੰਨੀ ਵੀ ਮਦਦ ਹੋ ਸਕੇਗੀ ਸਰਕਾਰ ਵੱਲੋਂ ਜ਼ਰੂਰ ਕਰਾਵਾਂਗੇ। ਧੰਨਵਾਦ।